ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਅਸੀਂ ਗੱਲ ਕਰਾਂਗੇ ਆਸਟ੍ਰੇਲੀਆ ਸਟੱਡੀ ਵੀਜ਼ਾ ਦੇ ਕੁਝ ਫਾਈਨੈਂਸ਼ੀਅਲੀ ਡਾਕੂਮੈਂਟਸ ਨੂੰ ਲੈ ਕੇ।
ਹਾਂਜੀ ਜੀ।
ਸਰ, ਜਿੱਦਾਂ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਬਹੁਤ ਸਾਰੇ ਕਲਾਇੰਟਸ ਹੈ ਜਿਹੜੇ ਬਾਹਰ ਜਾਣਾ ਚਾਹੁੰਦੇ ਆ ਆਸਟ੍ਰੇਲੀਆ ਸਟੱਡੀ ਵੀਜ਼ਾ ਦੇ ਲਈ, ਬਟ ਸਰ, ਪ੍ਰੋਬਲਮ ਮੇਨ ਕੀ ਆਉਂਦੀ ਹੈ ਕਿ ਅੱਜ ਦੇ ਟਾਈਮ 'ਚ ਤੁਹਾਨੂੰ ਵੀ ਪਤਾ ਹੈ ਕਿ ਕੋਈ ਵੀ ਪਰਸਨ ਨਹੀਂ ਚਾਹੁੰਦਾ ਕਿ ਆਪਾਂ ਟੈਕਸ ਪੇ ਕਰੀਏ, ਅਤੇ ਮੋਸਟਲੀ ਸਰ ਪੇਰੈਂਟਸ ਕੀ ਕਰਦੇ ਆ, ਸਟੂਡੈਂਟਸ ਦੇ I T Rs ਨਹੀਂ ਭਰਦੇ ਹੈ।
ਹਾਂਜੀ ਜੀ। ਹਾਂਜੀ ਹਾਂਜੀ।
ਆਸਟ੍ਰੇਲੀਆ ਸਟੱਡੀ ਵੀਜ਼ਾ ਦੇ ਲਈ ਕੀ ਇਹ ਜ਼ਰੂਰੀ ਹੈ ਸਰ?
ਦੇਖੋ, ਇਨਕਮ ਟੈਕਸ ਦੀ ਰਿਟਰਨ ਇਹ ਇੱਕ ਇੱਦਾਂ ਦਾ ਡਾਕੂਮੈਂਟ ਹੈ ਜਿਹਦੇ ਨਾਲ ਇੱਕ ਅਫਸਰ ਨੂੰ ਪਤਾ ਲੱਗਦਾ ਤੁਹਾਡੀ ਆਮਦਨ ਕੀ ਹੈ।
ਓਕੇ।
ਜਿਹਦੇ ਮਾਂ ਪਿਓ ਦੇ ਕੋਲ I T R ਨਹੀਂ ਹੈਗੀ, ਉਹਨੂੰ ਆਸਟ੍ਰੇਲੀਆ ਐਮਬੈਸੀ ਨੇ ਵੀਜ਼ਾ ਨਹੀਂ ਦੇਣਾ।
ਹਾਂਜੀ। ਹਾਂਜੀ।
ਤੁਹਾਡੀ ਆਮਦਨ ਘੱਟ ਹੈ, ਉਹਦਾ ਵੀ ਹੱਲ ਹੈਗਾ। ਤੁਸੀਂ ਕਹੋ ਤੁਹਾਡੀ I T R ਹੈ ਹੀ ਨਹੀਂ, ਉਹਦੇ ਨਾਲ ਵੀਜ਼ਾ ਨਹੀਂ ਲੱਗਣਾ। ਇਹਦੇ ਪਿੱਛੇ ਲੌਜਿਕ ਕੀ ਹੈ?
ਅੱਛਾ ਜੀ।
ਤੁਸੀਂ ਪੜ੍ਹਨ ਚੱਲੇ ਹੋ।
ਅੱਛਾ ਜੀ।
ਜਦੋਂ ਤੁਸੀਂ ਪੜ੍ਹਨ ਚੱਲੇ ਹੋ, ਕੱਲ੍ਹ ਨੂੰ ਕੋਈ ਅਬੀ ਨਬੀ ਹੋ ਗਈ ਉੱਥੇ, ਕੋਈ ਪੈਸਿਆਂ ਦੀ ਲੋੜ ਪੈ ਗਈ, ਤੁਹਾਡਾ ਮਾਂ ਪਿਓ ਇੱਥੇ ਪਹਿਲਾਂ ਹੀ ਵਿਹਲਾ, ਫਿਰ ਉਹ ਪੈਸੇ ਕੌਣ ਭੇਜੇਗਾ?
ਬਟ ਸਰ, ਮੇਨ ਪ੍ਰੋਬਲਮ ਕੀ ਆਉਂਦੀ ਹੈ ਕਿ I T Rs ਨਹੀਂ ਭਰਦੇ ਹੈ, ਇਨਕਮ ਵੀ ਹੁੰਦੀ ਹੈ, ਅਤੇ ਮਿਨੀਮਮ ਆਸਟ੍ਰੇਲੀਆ ਸਟੱਡੀ ਵੀਜ਼ਾ ਲਈ ਆਪਾਂ ਨੂੰ ਕਿੰਨੀ ਕੁ I T R ਭਰਨੀ ਚਾਹੀਦੀ ਹੈ?
ਦੇਖੋ, ਦਸ ਲੱਖ ਰੁਪਏ ਤੋਂ ਲੈ ਕੇ ਪੰਦਰਾਂ ਲੱਖ ਰੁਪਏ ਤੱਕ ਆਮਦਨ ਹੋਣੀ ਜ਼ਰੂਰੀ ਹੈ।
ਓਕੇ।
ਜਿਹਦੀ I T R, income tax the return ਦਸ ਤੋਂ ਪੰਦਰਾਂ ਲੱਖ ਰੁਪਏ ਤੋਂ ਘੱਟ ਹੈ, ਇੱਦਾਂ ਦੇ ਬੱਚੇ ਨੂੰ ਆਸਟ੍ਰੇਲੀਆ ਦਾ ਸਟੱਡੀ ਵੀਜ਼ਾ ਨਹੀਂ ਮਿਲਦਾ। ਕਿਉਂਕਿ ਤੁਸੀਂ ਪੜ੍ਹਨ ਚੱਲੇ ਹੋ, ਤੁਸੀਂ ਕਿਸੇ ਤਰ੍ਹਾਂ ਦਾ ਕੋਈ ਸਰਕਾਰ ਤੁਹਾਨੂੰ ਫੰਡ ਨਹੀਂ ਕਰਦੀ ਪਈ। ਤੁਸੀਂ ਲਿਖ ਕੇ ਦਿੱਤਾ ਕਿ ਸਾਡੇ ਕੋਲ ਪੈਸੇ ਹੈਗੇ ਆ, ਸਾਡੇ ਮਾਂ ਪਿਓ ਕੰਮ ਕਰਦੇ ਆ। ਜਿਹਦਾ ਮਾਂ ਪਿਓ ਨਹੀਂ ਹੈਗਾ, ਜਿਹਦੇ ਮਾਂ ਪਿਓ ਕੋਲ ਪੈਸੇ ਸ਼ੋਅ ਕਰਨ ਲਈ ਨਹੀਂ ਹੈਗੇ, ਜਿਹਦੇ ਕੋਲ I T R ਵੀ ਨਹੀਂ, ਫਿਰ ਉਹਨੂੰ ਸਪਾਂਸਰ ਕੌਣ ਕਰ ਰਿਹਾ? ਕੱਲ੍ਹ ਨੂੰ ਉਹਨੂੰ ਪੈਸੇ ਦੇਵੇਗਾ ਕੌਣ? ਤੁਸੀਂ ਮੈਨੂੰ ਇੱਕ ਚੀਜ਼ ਦੱਸੋ, ਕਿਸੇ ਬੰਦੇ ਕੋਲ ਤੁਸੀਂ ਕਹਿੰਦੇ ਸਟੂਡੈਂਟ ਆਇਆ, ਸਰ ਉਹਦੇ ਕੋਲ I T R ਨਹੀਂ ਹੈਗੀ, ਠੀਕ ਹੈ ਜੀ, ਉਹ ਪੈਸੇ ਹੈਗੇ ਉਹਦੇ ਕੋਲ ਬਾਹਰ ਜਾਣ ਲਈ?
ਹਾਂਜੀ। ਹਾਂਜੀ।
ਕਿੱਥੋਂ ਆਏ ਪੈਸੇ?
ਹਾਂਜੀ, ਹੈਗੇ ਹੈ। ਸਰ, ਪੇਰੈਂਟਸ ਕੰਮ ਵੀ ਕਰ ਰਿਹਾ ਬਟ ਉਹ I T R ਨਹੀਂ ਭਰਦੇ।
ਕੰਮ ਦੇ ਪ੍ਰੂਫ ਦੇ ਦਿਓ, ਭਰ ਕੇ ਦੇ ਦਿਓ ਫਿਰ।
ਸਰ, ਉਹਦੇ 'ਚ ਕਿੰਨੇ ਟਾਈਮ ਪੁਰਾਣੀ I T R ਚਾਹੀਦੀ ਹੈ?
ਇੱਕ ਦਿਨ ਪੁਰਾਣੀ ਦੇ ਦਿਓ, ਨਵੀਂ ਦੇ ਦਿਓ I T R ਬਣਾ ਕੇ ਸਾਨੂੰ।
ਮਿਨੀਮਮ ਸਾਨੂੰ ਤਿੰਨ ਸਾਲ ਦੀ ਚਾਹੀਦੀ ਹੈ, ਚਾਰ ਸਾਲ ਦੀ ਚਾਹੀਦੀ ਹੈ।
ਸਾਨੂੰ ਇੱਕ ਸਾਲ ਦੀ I T R ਚਾਹੀਦੀ, ਨਵੀਂ I T R ਭਰ ਕੇ ਦੇ ਦਿਓ, ਪ੍ਰੂਫ ਦੇਣੇ ਆ ਨਾਲ ਤੁਸੀਂ।
ਅੱਛਾ ਜੀ।
ਖਾਲੀ I T R ਨਹੀਂ ਚੱਲਣੀ, ਉਹਦਾ ਮਾਂ ਪਿਓ ਜੋ ਵੀ ਕੰਮ ਕਰਦਾ ਪਿਛਲੇ ਦਸ ਸਾਲ ਤੋਂ, ਉਹਦੇ ਦਸਾਂ ਸਾਲਾਂ ਦੇ ਪ੍ਰੂਫ ਦੇ ਦਿਓ, ਫਿਰ I T R ਇੱਕ ਦਿਨ ਪੁਰਾਣੀ ਵੀ ਇੱਕ I T R ਵੀ ਚੱਲ ਜੂਗੀ। ਤੁਸੀਂ ਲਿਖ ਕੇ ਦੇਣਾ ਕਿ ਮੇਰਾ ਡੈਡੀ ਠੇਕੇਦਾਰ ਹੈ ਪਿਛਲੇ ਦਸਾਂ ਸਾਲਾਂ ਤੋਂ, ਆਹ ਉਹਦੇ ਦਸਾਂ ਸਾਲਾਂ ਤੋਂ ਠੇਕੇਦਾਰੀ ਦੇ ਪ੍ਰੂਫ ਨੇ।
I T R.
ਅਸੀਂ ਰੇਹੜੀ ਲਾਉਂਦੇ ਹਾਂ, ਅਸੀਂ ਫੜੀ ਲਾਉਂਦੇ ਹਾਂ, ਸਾਡੇ ਕੋਲ ਪ੍ਰੂਫ ਹੈਗੇ ਆ ਕਿ ਫੜੀ ਲਾਉਣ ਦੇ, ਰੇਹੜੀ ਲਾਉਣ ਦੇ, I T R ਦੇ ਪ੍ਰੂਫ ਨਹੀਂ ਹੈਗੇ। ਅਸੀਂ I T R ਨਵੀਂ ਭਰ ਕੇ ਦੇ ਦਿੱਤੀ।
ਫਿਰ ਉਹ ਮੰਨੀ ਜਾਊਗੀ। ਤੁਸੀਂ ਕਹੋ ਸਾਡੇ ਕੋਲ ਕਾਗਜ਼ ਹੀ ਨਹੀਂ ਕੋਈ ਵੀ, ਫਿਰ ਨਹੀਂ ਮੰਨੀ ਜਾਣੀ।
ਬਟ ਸਰ, ਇਹਦੇ ਵਿੱਚ ਜਿਹੜੀ I T Rs ਅਸੀਂ ਭਰਾਉਣੀਆਂ ਹੈ ਕਲਾਇੰਟਸ ਨੂੰ, ਜਾਂ ਆਪਾਂ ਗਾਈਡ ਕਰਾਂਗੇ ਜਾਂ ਕਲਾਇੰਟਸ ਭਰੂਗਾ, ਉਹਦੇ 'ਚ ਇਕੱਲੀ ਫਾਦਰ ਦੀ I T R ਲੱਗੂਗੀ ਜਾਂ ਥਰਡ ਪਰਸਨ ਦੀ ਵੀ ਲੱਗ ਜੂਗੀ?
ਜੀ। ਫਾਦਰ, ਮਦਰ, ਪਹਿਲਾਂ ਮੈਨੂੰ ਦੱਸੋ, ਜਿਹਨੇ ਬਾਹਰ ਜਾਣਾ ਉਹਦੀ ਪੜ੍ਹਾਈ ਤੇ ਪੈਸੇ ਕੌਣ ਖਰਚਦਾ?
ਹਾਂਜੀ। ਸਰ, ਓਬਵੀਅਸਲੀ ਗੱਲ ਹੈ, ਪੇਰੈਂਟਸ ਹੀ ਖਰਚਣਗੇ।
ਤੇ ਪੇਰੈਂਟਸ ਦੀ I T R ਭਰ ਕੇ ਦੇ ਦਿਓ, ਭੈਣ ਭਰਾ ਭਰ ਕੇ ਦੇ ਦੇਵੇ। ਜਿਹਦਾ ਭੈਣ ਭਰਾ ਨਹੀਂ ਹੈਗਾ, ਉਹਦਾ ਚਾਚਾ ਤਾਇਆ ਹੁੰਦਾ। ਲੋਕੀ ਜੁਆਇੰਟ ਫੈਮਿਲੀ 'ਚ ਰਹਿੰਦੇ ਆ, ਕਿਸੇ ਦੇ ਨਾਨਕੇ ਭਰ ਦਿੰਦੇ ਆ, ਕਿਸੇ ਨੂੰ ਕੋਈ ਗੁਆਂਢੀ ਸਪੋਰਟ ਕਰ ਦਿੰਦਾ, ਕਿਸੇ ਵੇਲੇ ਕਿਸੇ ਕੋ ਬੰਦਾ ਕਿਤੇ ਜੌਬ ਕਰਦਾ, ਉਹਦੇ ਮਾਲਕ ਸਪੋਰਟ ਕਰ ਦਿੰਦੇ, ਲਿਆ ਯਾਰ ਤੇਰਾ ਬੱਚਾ ਅਸੀਂ ਭੇਜ ਦਿੰਦੇ ਹਾਂ, ਫਿਰ ਉਹਨਾਂ ਦੀ I T R ਲੈ ਦਿਓ।
ਹਾਂਜੀ। ਹਾਂਜੀ।
Australia Study Visa 'ਚ ਸਭ ਤੋਂ ਇੰਪੋਰਟੈਂਟ ਡਾਕੂਮੈਂਟ ਇਨਕਮ ਟੈਕਸ ਦੀ ਰਿਟਰਨ ਹੈ। ਕਿਸੇ ਕੋਲ ਫੰਡ ਨਹੀਂ ਹੈਗੇ ਸ਼ੋਅ ਕਰਨ ਲਈ ਨਾ ਜੀ, ਫੰਡ ਤੁਸੀਂ ਲੋਨ ਲੈ ਸਕਦੇ ਹੋ, ਤੁਸੀਂ ਥਰਡ ਪਾਰਟੀ ਦੇ ਫੰਡ ਦਿਖਾ ਸਕਦੇ ਹੋ।
ਹਾਂਜੀ।
ਕਿਸੇ ਦੇ ਬੈਂਡ ਘੱਟ ਨੇ, ਬੈਂਡ ਵਧਾ ਸਕਦੇ ਹੋ। ਤੁਹਾਡੇ ਨੰਬਰ ਘੱਟ ਹੈ, ਤੁਸੀਂ ਫਾਊਂਡੇਸ਼ਨ ਕੋਰਸ ਲੈ ਸਕਦੇ ਹੋ। ਕਿਸੇ ਕੋਲ ਪੈਸੇ ਨਹੀਂ ਹੈਗੇ, ਘੱਟ ਹੈਗੇ, ਉਹ ਸਕਾਲਰਸ਼ਿਪ ਲੈ ਸਕਦਾ। ਜਿਹਦੇ ਕੋਲ ਇਨਕਮ ਦਾ ਪ੍ਰੂਫ ਨਹੀਂ ਹੈਗਾ, ਉਹਦਾ ਵੀਜ਼ਾ ਨਹੀਂ ਲੱਗਣਾ। This is the most important document.
okay.
ਜਦੋਂ ਤੱਕ ਕੋਈ ਬੰਦਾ ਆਪਣੀ ਇਨਕਮ ਨਹੀਂ ਦੱਸਦਾ, ਉਹਨੂੰ ਕਦੀ ਵੀ ਆਸਟ੍ਰੇਲੀਅਨ ਐਮਬੈਸੀ ਵੀਜ਼ਾ ਨਹੀਂ ਦਿੰਦੀ। ਇਹਦਾ ਤਾਂ ਭਿਖਾਰੀ ਵੀ ਸਵੇਰੇ ਕਹਿ ਦੂਗੀ ਉੱਠ ਕੇ, ਅਸੀਂ ਵੀ ਆਸਟ੍ਰੇਲੀਆ ਪੜ੍ਹਨ ਜਾਣਾ। ਕੋਈ ਬੰਦਾ ਭੀਖ ਮੰਗਦਾ, ਉਹਦਾ ਬੱਚਾ ਥੋੜ੍ਹੀ ਆਸਟ੍ਰੇਲੀਆ ਜਾ ਸਕਦਾ ਕਿ ਜਾ ਸਕਦਾ?
ਹਾਂਜੀ। ਹਾਂਜੀ।
ਭੀਖ ਮੰਗਣ ਵਾਲੇ ਨੂੰ ਰਾਈਟ ਹੈਗਾ ਕਿ ਉਹ ਆਪਣਾ ਬੱਚਾ ਭੇਜ ਦੇਵੇ? ਉਹਦੀ ਪੜ੍ਹਾਈ ਦਾ ਖਰਚਾ ਕੌਣ ਕਰੂਗਾ? ਉੱਥੇ ਭੀਖ ਮੰਗਣ ਬੰਦਾ ਕਹੇ ਜੀ ਮੈਂ ਉੱਥੇ ਜੀ ਸੜਕਾਂ 'ਤੇ ਭੀਖ ਮੰਗ ਲੂੰਗਾ ਜੀ, ਇੱਥੇ ਵੀ ਭੀਖ ਮੰਗਦਾ, ਉੱਥੇ ਭੀਖ ਮੰਗ ਕੇ ਮੈਂ ਉੱਥੇ ਜੀ ਫੀਸਾਂ ਤਾਰ ਦੂੰਗਾ। ਸਮਝੋ, ਉਹਨਾਂ ਨੂੰ ਭਿਖਾਰੀ ਨਹੀਂ ਚਾਹੀਦੇ, ਉਹਨਾਂ ਨੂੰ ਉਹ ਲੋਕ ਚਾਹੀਦੇ ਆ ਜਿਹੜੇ ਅਫੋਰਡ ਕਰ ਸਕਦੇ ਆ। ਹੁਣ ਮਰਸੀਡੀਜ਼ ਗੱਡੀ ਹਰ ਬੰਦਾ ਤਾਂ ਨਹੀਂ ਲੈ ਸਕਦਾ ਜੀ, ਜਿਹੜੇ ਲੈ ਸਕਦੇ ਆ ਉਹਨਾਂ ਵਾਸਤੇ ਬਣੀ ਹੈ ਜੀ।
ਨਹੀਂ ਸਰ।
ਆ ਠੀਕ ਹੈ, ਤੁਸੀਂ ਨਹੀਂ ਅਫੋਰਡ ਕਰ ਸਕਦੇ, ਤੁਸੀਂ ਲੋਨ ਲੈ ਲਓ। ਲੋਨ ਲੈਣ ਲਈ ਵੀ ਤਾਂ ਕਾਗਜ਼ ਚਾਹੀਦੇ ਨੇ। ਜਿਹੜਾ ਬੰਦਾ ਕੰਮ ਹੀ ਕੋਈ ਨਹੀਂ ਕਰਦਾ, ਉਹ ਬੱਚੇ ਦੀ ਪੜ੍ਹਾਈ ਕਿੱਥੋਂ ਕਰਾ ਲੂਗਾ? ਸੋ ਜਦੋਂ ਕੋਲ I T R ਨਹੀਂ ਹੈਗੀ, ਅਸੀਂ ਵੀਜ਼ਾ ਲੈ ਦਿਆਂਗੇ ਤੁਹਾਨੂੰ। I T R ਦੇ ਆਲਟਰਨੇਟਿਵ ਹੁੰਦੇ ਆ। ਤੁਸੀਂ ਕਰਦੇ ਕੀ ਹੋ? ਜੋ ਕੰਮ ਕਰਦੇ ਹੋ ਉਹਦੇ ਪ੍ਰੂਫ ਦੇ ਦਿਓ, ਉਹਦੇ ਬੇਸ ਤੇ ਵੀਜ਼ਾ ਲੱਗ ਜਾਊਗਾ।
ਮਤਲਬ I T Rs ਭਰੀਆਂ ਜਾਂਦੀਆਂ ਹੈ?
ਨਵੀਂ I T R ਭਰ ਕੇ ਦੇ ਸਕਦੇ।
ਇੱਕ ਦਿਨ ਪੁਰਾਣੀ ਵੀ ਚੱਲ ਜੂਗੀ sir?
ਇੱਕ ਦਿਨ ਪੁਰਾਣੀ I T R ਭਰ ਕੇ ਫਾਈਲ ਲੱਗ ਜਾਂਦੀ।
ਅੱਛਾ ਜੀ। ਮੇਨ ਸਰ, ਸੈਕਿੰਡ ਮੇਰਾ ਕੁਐਸਚਨ ਇਹ ਹੈ ਕਿ ਕਲਾਇੰਟਸ ਨੂੰ ਨਾ ਫੰਡਸ ਦੇ ਰਿਲੇਟਡ ਬਹੁਤ ਪ੍ਰੋਬਲਮਸ ਆਉਂਦੀਆਂ ਕਿ ਕਲਾਇੰਟਸ ਦੇ ਕੋਲ ਪੁਰਾਣੇ ਫੰਡਸ ਨਹੀਂ ਹੁੰਦੇ, ਕਿਉਂਕਿ ਅੱਜ ਇਹ ਕਹਿੰਦੇ ਆ ਕਿ ਆਸਟ੍ਰੇਲੀਆ ਦੇ ਵਿੱਚ ਪੁਰਾਣੇ ਫੰਡ ਚਾਹੀਦੇ ਆ, ਤਿੰਨ ਮਹੀਨੇ ਪੁਰਾਣੇ ਫੰਡ ਦਿਓ।
ਹਾਂਜੀ ਹਾਂ, ਬਹੁਤ ਆਉਂਦੀ ਹੈ ਜੀ। ਹਾਂਜੀ ਹਾਂਜੀ ਹਾਂਜੀ।
ਬਟ ਅੱਜ ਦੇ ਟਾਈਮ 'ਚ ਸਰ ਕਿਸੇ ਦੇ ਕੋਲ ਤਿੰਨ ਮਹੀਨੇ ਪੁਰਾਣੇ ਫੰਡ ਹੀ ਨਹੀਂ ਆ, ਉਹਦਾ ਕੀ ਸੋਲਿਊਸ਼ਨ ਹੈ ਸਰ?
ਸੋਲੂਸ਼ਨ ਇਹ ਹੈ ਵੀ ਫੰਡ ਚਾਹੀਦੇ ਆ, ਪੁਰਾਣੇ ਪੁਰਾਣੇ ਨਹੀਂ ਚਾਹੀਦੇ ਕਿਸੇ ਨੂੰ ਵੀ। ਇਹ ਜਿੱਦਾਂ ਦੀ ਦੁਕਾਨ ਤੇ ਜਾਂਦੇ ਹੋ ਨਾ, ਉੱਦਾਂ ਦਾ ਰੂਲ ਹੋ ਜਾਂਦਾ। ਅਸੀਂ ਪਿਛਲੇ ਅਠਾਰਾਂ ਸਾਲ ਤੋਂ ਲੋਕਾਂ ਨੂੰ ਆਸਟ੍ਰੇਲੀਆ ਭੇਜਦੇ ਹਾਂ, ਸਾਨੂੰ ਪੁਰਾਣੇ ਫੰਡ ਨਹੀਂ ਚਾਹੀਦੇ। ਅਸੀਂ ਅੱਜ ਤੱਕ ਕਿਸੇ ਨੂੰ ਪੁਰਾਣੇ ਫੰਡ ਨਾਲ ਨਹੀਂ ਭੇਜਿਆ, ਅਸੀਂ ਨਵੇਂ ਫੰਡ ਨਾਲ ਭੇਜਦੇ। ਮੈਂ ਅਠਾਰਾਂ ਸਾਲਾਂ 'ਚ ਅੱਜ ਤੱਕ ਜਿੰਨਾ ਵੀਜ਼ਾ ਲਿਆ, ਸਾਰਾ ਨਵੇਂ ਫੰਡ ਨਾਲ ਲਿਆ। ਅਸੀਂ ਬਾਰ੍ਹਵੀਂ ਪਾਸ ਕੁੜੀ ਨੂੰ ਸਪਾਊਸ ਵੀਜ਼ੇ ਤੇ ਭੇਜ ਦਿੰਦੇ ਹਾਂ, ਅਸੀਂ ਪੰਜ ਸਾਲ ਦੇ ਗੈਪ ਨਾਲ ਵੀ ਭੇਜ ਦਿੰਦੇ ਹਾਂ। ਸਾਡੇ ਵਾਸਤੇ ਤਾਂ ਕੋਈ ਕਾਨੂੰਨ ਨਹੀਂ, ਕਿਉਂਕਿ ਅਸੀਂ ਪੜ੍ਹ ਕੇ ਕਰਦੇ ਹਾਂ। ਜਿਹੜੇ ਕਾਲਜ ਯੂਨੀਵਰਸਿਟੀ 'ਚ ਲਾਣੀ ਹੈ ਫਾਈਲ, ਉੱਥੇ ਲਿਖ ਕੇ ਦੇਣਾ ਪੈਣਾ ਕਿ ਇਹਦੀ ਫੀਸ ਕਿਹਨੇ ਤਾਰਨੀ ਹੈ।
ਫੰਡ ਕਿਹਨੇ ਚੈੱਕ ਕਰਨੇ ਆ? ਕਾਲਜ ਨੇ ਚੈੱਕ ਕਰਨੇ ਆ। ਜਦੋਂ ਤੁਸੀਂ ਨਕਲੀ ਬਣਾ ਕੇ ਦੇਣੇ ਆ, ਜਦੋਂ ਤੁਹਾਨੂੰ ਕੋਈ ਜਾਣਦਾ ਹੀ ਕੋਈ ਨਹੀਂ ਕਾਲਜ ਵਾਲਾ, ਤੁਹਾਨੂੰ ਕਿੱਦਾਂ ਜੀਟੀ ਕਲੀਅਰ ਕਰ ਦੂਗਾ? ਜਿਹੜੇ ਫੰਡ ਦੇ ਕਾਗਜ਼ ਆ, I T R ਦੇ ਕਾਗਜ਼, ਇਹਨੂੰ ਜੀਟੀ ਰਿਕੁਆਇਰਮੈਂਟ ਕਹਿੰਦੇ ਆ। ਮੈਂ ਉਹ ਬੱਚੇ ਦੀ ਫਾਈਲ ਲਾ ਸਕਦਾ ਜਿਹਦੇ ਕੋਲ ਫੰਡ ਨਹੀਂ ਹੈਗੇ। ਜਿਹਦੇ ਕੋਲ ਫੰਡ ਨਹੀਂ ਹੈਗੇ, ਇਨਕਮ ਦਾ ਪ੍ਰੂਫ ਚਾਹੀਦਾ। ਤੁਸੀਂ ਆਪਣੀ ਇਨਕਮ ਟੈਕਸ ਦੀ ਰਿਟਰਨ ਦਿਓ, ਭਾਰਤ ਸਰਕਾਰ ਕਰੋੜ ਰੁਪਏ ਤੱਕ ਦਾ ਲੋਨ ਦੇ ਦਿੰਦੀ ਹੈ।
ਠੀਕ ਹੈ ਸਰ।
ਕੋਈ ਬੰਦਾ ਕਹਿੰਦਾ, ਭਾਜੀ ਮੇਰੇ ਕੋਲ ਫੰਡ ਨਹੀਂ ਹੈਗੇ। ਅੱਛਾ, ਨਹੀਂ ਹੈਗੇ, ਕੋਈ ਨਹੀਂ, ਆ ਜਾ ਮੇਰੇ ਕੋਲ, ਮੈਂ ਤੇਰਾ ਲੋਨ ਕਰਾ ਦਿੰਦਾ। ਤੂੰ ਕੋਈ ਸਰਕਾਰੀ ਮੁਲਾਜ਼ਮ ਲੈ ਆ ਆਪਣੇ ਨਾਲ ਜਿਹੜਾ ਗਰੰਟੀ ਪਾ ਦੇਵੇ। ਹੁਣ ਹਰ ਬੰਦੇ ਦਾ ਕੋਈ ਭੈਣ ਭਰਾ ਸਰਕਾਰੀ ਮੁਲਾਜ਼ਮ ਹੁੰਦਾ ਨਾ ਜੀ, ਉਹ ਗਰੰਟੀ ਪਾ ਦੇਵੇ, ਅਸੀਂ ਸਵੇਰੇ ਉਹਦਾ ਲੋਨ ਕਰਾ ਲਾਂਗੇ ਕਿਸੇ ਬੈਂਕ ਤੋਂ। ਉਹ ਕਹਿੰਦਾ, ਨਹੀਂ, ਮੈਂ ਨਹੀਂ ਸਰਕਾਰੀ ਮੁਲਾਜ਼ਮ ਦਾ ਪਾਉਣਾ। ਕੋਈ ਰਿਸ਼ਤੇਦਾਰ ਤੇਰਾ ਕੋਈ ਨੌਕਰੀ ਕਰਦਾ ਹੋਰ ਪ੍ਰਾਈਵੇਟ ਸੈਕਟਰ 'ਚ, ਜਾਂ ਕੋਈ ਇੱਦਾਂ ਦਾ ਬੰਦਾ ਤੁਹਾਡੇ ਖਾਨਦਾਨ ਦੇ ਵਿੱਚ ਜਿਹਦਾ ਕੋਈ ਕਾਰੋਬਾਰ ਹੈ, ਉਹਦਾ ਸਿਬਲ ਦਾ ਸਕੋਰ ਚੰਗਾ, ਸਾਢੇ ਸੱਤ ਸੌ ਜਿਹਦੇ ਸਿਬਲ ਦਾ ਸਕੋਰ ਹੈ, ਉਹਦੀ ਗਰੰਟੀ ਤੇ ਕਰੋੜ ਰੁਪਈਏ ਦਾ ਅਨਸਿਕਿਉਰਡ ਲੋਨ ਮਿਲ ਜਾਂਦਾ ਜੀ। ਕਿਉਂ? ਉਹਦਾ ਵਿਵਹਾਰ ਹੈ। ਸੋ ਜਿਨ੍ਹਾਂ ਕੋਲ ਫੰਡ ਨਹੀਂ ਹੈਗੇ, ਉਹਦਾ ਹੱਲ ਹੈਗਾ। ਤੁਸੀਂ ਕਹੋ ਮੈਂ ਫੰਡ ਸ਼ੋਅ ਕਰ ਦੂੰਗਾ, ਮੈਂ ਨਹੀਂ ਕਰਾਣੇ, ਮੈਂ ਬੈਂਕ ਤੋਂ ਲੋਨ ਲੈ ਲੈਣਾ ਜੀ ਉਸ ਚੀਜ਼ ਦਾ।
ਔਰ ਸਰ, ਮੇਰਾ ਨਾ ਇੱਕ ਕੁਐਸਚਨ ਇਹ ਵੀ ਹੈ ਕਿ ਮਾਰਕੀਟ ਦੇ ਵਿੱਚ ਬਹੁਤ ਸਾਰੇ ਏਜੰਟਸ ਫੰਡ ਵੀ ਦਿਖਾਉਂਦੇ ਆ, ਆਪਾਂ ਉਹ ਵੀ ਚੀਜ਼ ਕਰਦੇ ਹਾਂ ਸਰ?
ਹਾਂਜੀ। ਨਹੀਂ, ਆਪਾਂ ਫੰਡ ਦਿਖਾਣੇ ਹੀ ਨਹੀਂ ਨੇ, ਚਾਹੀਦੇ ਨਹੀਂ ਫੰਡ ਆਪਾਂ ਨੂੰ। ਸਾਨੂੰ ਫੰਡ ਜਾਂ ਤਾਂ ਨਵੇਂ ਦੇ ਦਿਓ, ਨਹੀਂ ਹੈਗੇ ਅਸੀਂ ਲੋਨ ਕਰਾ ਲਾਂਗੇ ਕਿਸੇ ਬੈਂਕ ਤੋਂ।
ਠੀਕ ਹੈ।
ਸਾਨੂੰ ਆਪਦੇ ਇਨਕਮ ਦੇ ਕਾਗਜ਼ ਦੇ ਦਿਓ।
ਫੰਡਸ ਸਰ ਕੌਣ ਕੌਣ ਸ਼ੋਅ ਕਰ ਸਕਦਾ ਹੈ?
ਫੰਡ ਪੰਜਾਹ ਪਰਸੈਂਟ ਤੁਹਾਡੇ ਆਪ ਦੇ ਹੋਣ, ਬਾਕੀ ਤੁਸੀਂ ਕਿਸੇ ਦੇ ਰਿਸ਼ਤੇਦਾਰ ਦੇ ਵੀ ਸ਼ੋਅ ਕਰਾ ਸਕਦੇ ਹੋ।
ਸਰ, ਐਫ ਡੀਜ਼ ਵਗੈਰਾ ਵੀ ਚੱਲ ਜਾਂਦੀਆਂ ਜਿੱਦਾਂ ਪਰਸਨ ਦੇ ਕੋਲ ਮਿਊਚੁਅਲ ਫੰਡਸ ਹੁੰਦੇ ਆ?
ਜੋ ਵੀ ਹੋਊਗਾ ਰੀਜਨਲ ਚੱਲੂਗਾ, ਐਫ ਡੀ ਚੱਲ ਜੂਗੀ, ਜੀਪੀ ਫੰਡ ਚੱਲ ਜੂਗਾ, ਡਾਕਖਾਨੇ ਦੇ ਪੈਸੇ ਪਏ ਉਹ ਚੱਲ ਜੂਗਾ, ਮਿਊਚੁਅਲ ਫੰਡ ਚੱਲ ਜੂਗਾ।
ਸਰ, ਆਪਾਂ ਨੂੰ ਕੁਛ ਉਹਦੇ ਵਿੱਚ ਇਹ ਵੀ ਚੀਜ਼ ਹੈ ਕਿ ਸਾਨੂੰ ਲਿਕੁਇਡ ਫੰਡ ਵੀ ਚਾਹੀਦਾ ਹੈ ਜਾਂ ਪੂਰੀ ਐਫ ਡੀ ਐਫ ਡੀ ਚੱਲ ਜੇਗੀ?
ਘੱਟੋ ਘੱਟ ਪੰਜਾਹ ਪਰਸੈਂਟ ਤੁਹਾਡੇ ਕੋਲ ਲਿਕੁਇਡ ਹੋਣਾ ਚਾਹੀਦਾ, ਪੰਜਾਹ ਪਰਸੈਂਟ ਤੁਸੀਂ ਦੂਜੇ ਵੀ ਦਿਖਾ ਸਕਦੇ ਹੋ।
ਅਠਾਈ ਕੁ ਲੱਖ ਰੁਪਏ। Australia study visa apply ਕਰਨ ਦੇ ਲਈ ਕੀ ਕੀ ਡਾਕੂਮੈਂਟ ਚਾਹੀਦੇ ਹੁੰਦੇ ਆ ਜੋ ਮੇਨ ਹੈ?
ਬਾਰ੍ਹਵੀਂ ਕਲਾਸ ਤੁਸੀਂ ਪਾਸ ਕੀਤੀ ਹੋਵੇ, ਸਾਲ ਦੋ ਸਾਲ ਤੋਂ ਵੱਧ ਦਾ ਤੁਹਾਡਾ ਗੈਪ ਨਾ ਹੋਵੇ। ਜਿਹਨੇ ਦੋ ਹਜ਼ਾਰ ਤੇਈ 'ਚ ਵੀ ਬਾਰ੍ਹਵੀਂ ਕੀਤੀ, ਅਸੀਂ ਉਹਦੀ ਫਾਈਲ ਲੈ ਲਾਂਗੇ। ਪੰਜਾਹ ਨੰਬਰ ਤੁਹਾਡੇ ਪੀਟੀ ਦੇ ਵਿੱਚ ਹੋਣ, ਤੁਹਾਡੇ ਕੋਲ ਪੱਚੀ ਤੀਹ ਲੱਖ ਰੁਪਇਆ ਖਰਚਣ ਦੀ ਸਮਰੱਥਾ ਹੋਵੇ। ਤੁਸੀਂ ਕਹੋ ਮੈਂ ਜੀ ਪੈਸੇ ਨਹੀਂ, ਗਰੀਬ ਹੈਗਾ ਜੀ, ਲੁੱਟ ਗਏ, ਪੈਸੇ ਨਹੀਂ ਸਾਡੇ ਕੋਲ, ਬਾਹਰ ਭੇਜੋ ਸਾਨੂੰ, ਆਸਟ੍ਰੇਲੀਆ ਭੇਜੋ, ਮੈਂ ਨਹੀਂ ਭੇਜ ਸਕਦਾ ਭਾਈ। ਜਿਹਦੇ ਕੋਲ ਪੱਚੀ ਲੱਖ ਰੁਪਈਆ ਹੈਗਾ, ਜਿਹਦੇ ਕੋਲ ਪੱਚੀ ਲੱਖ ਰੁਪਇਆ ਖਰਚਣ ਦੀ ਸ਼ਮਤਾ ਹੈਗੀ ਆ, ਉਹ ਸਾਨੂੰ ਫੋਨ ਕਰੋ, ਅਸੀਂ ਹੁਣੇ ਲੈ ਕੇ ਦਿੰਦੇ ਹਾਂ ਵੀਜ਼ਾ।
ਸਰ, ਜੋ ਬਾਈ ਤੇਈ, ਸੋਰੀ, ਚੌਵੀ ਪਾਸ ਆਊਟ ਜੋ ਸਟੂਡੈਂਟ ਹੈ ਜਾਂ ਤੇਈ ਪਾਸ ਆਊਟ ਸਟੂਡੈਂਟ ਹੈ, ਉਹਦੀ ਮਿਨੀਮਮ ਕਿੰਨੀ ਪਰਸੈਂਟੇਜ ਹੋਣੀ ਚਾਹੀਦੀ ਹੈ?
ਹਾਂਜੀ, ਸੱਠ ਪਰਸੈਂਟ ਤੁਹਾਡੇ ਨੰਬਰ ਹੋਣੇ ਚਾਹੀਦੇ ਆ, ਪੰਜਾਹ ਨੰਬਰ ਤੁਹਾਡੇ ਪੀਟੀ 'ਚ ਹੋਣੇ ਚਾਹੀਦੇ।
ਓਕੇ। ਉਹਦੇ ਵਿੱਚ ਸਰ ਮੇਨ ਇਹ ਚੀਜ਼ ਹੈ ਕਿ ਮੋਸਟਲੀ ਕਲਾਇੰਟਸ ਦੀ ਕੀ ਚੀਜ਼ ਹੁੰਦੀ ਹੈ ਕਿ ਦੋ ਹਜ਼ਾਰ ਤੇਈ ਜੋ ਪਾਸ ਆਊਟ ਸਟੂਡੈਂਟ ਹੈ, ਉਹਦੀ ਜੀ ਟੀ ਕਲੀਅਰ ਨਹੀਂ ਹੋਈ ਹੁੰਦੀ ਪਹਿਲਾਂ।
ਅਸੀਂ ਜੀਟੀ ਕਲੀਅਰ ਕਰਾ ਸਕਦੇ ਹਾਂ। ਪਹਿਲੀ ਜੁਲਾਈ ਤੋਂ ਕਾਨੂੰਨ ਚੇਂਜ ਹੋ ਰਹੇ ਆਸਟ੍ਰੇਲੀਆ ਦੇ। ਜਿਹੜਾ ਵੀ ਪਹਿਲੀ ਜੁਲਾਈ ਤੋਂ ਪਹਿਲਾਂ ਪਹਿਲਾਂ ਆਸਟ੍ਰੇਲੀਆ ਚਲੇ ਜਾਊਗਾ, ਉਹ ਪੁਰਾਣੇ ਰੂਲ 'ਚ ਗਿਣਿਆ ਜਾਊਗਾ। ਸਰਕਾਰ ਬਦਲ ਚੁੱਕੀ ਹੈ ਉੱਥੇ। ਜਿਹੜੇ ਵੀ ਭੈਣ ਭਰਾ ਨੇ ਅਪਲਾਈ ਕਰਨਾ, ਜਿੰਨੀ ਜਲਦੀ ਹੁੰਦਾ ਅਪਲਾਈ ਕਰ ਲਓ। ਅੱਜ ਦੋ ਹਜ਼ਾਰ ਤੇਈ ਵਾਲੀ ਫਾਈਲ ਵੀ ਲੱਗ ਜੂਗੀ।
ਅੱਜ ਨਵੇਂ ਫੰਡ ਤੇ ਵੀ ਲੱਗ ਜੂਗੀ। ਪਹਿਲੀ ਜੁਲਾਈ ਤੋਂ ਬਾਅਦ ਰੂਲ ਚੇਂਜ ਹੋਣੇ ਆ, ਅੰਬੈਸੀ ਫੀਸ ਵਧਣ ਲੱਗੀ ਹੈ, ਕਾਲਜਾਂ ਦੀਆਂ ਫੀਸਾਂ ਵਧਣ ਲੱਗੀਆਂ, ਜੀਟੀ ਰਿਕੁਆਇਰਮੈਂਟ ਵਧਣ ਲੱਗੀ ਹੈ, ਹੋਰ ਬਾ ਕਾਫੀ ਵੱਡੇ ਬਦਲਾਅ ਹੋ ਰਹੇ ਆ। ਜਿੰਨੀ ਜਲਦੀ ਹੁੰਦਾ ਜੁਲਾਈ ਇਨਟੇਕ ਵਾਸਤੇ ਅਪਲਾਈ ਕਰ ਲਓ।
ਸਰ, ਜਿੱਦਾਂ ਆਪਾਂ ਗੱਲ ਕਰਦੇ ਕਰਦੇ ਇੱਕ ਕੁਐਸਚਨ ਨਿਕਲਿਆ ਹੈ ਕਿ ਆਸਟ੍ਰੇਲੀਆ ਦੇ ਵਿੱਚ ਅੰਬੈਸੀ ਫੀਸ ਵੱਧ ਰਹੀ ਹੈ।
ਹਾਂਜੀ।
ਕੁਛ ਐਨੀ ਆਈਡੀਆ ਕਿ ਕਿੰਨੀ ਕੁ ਫੀਸ ਵੱਧ ਜੂਗੀ?
ਦੋ ਹਜ਼ਾਰ ਡਾਲਰ ਹੋਣ ਲੱਗੀ ਹੈ ਜੀ, ਪਬਲਿਸ਼ ਹੋ ਗਿਆ। ਇਸ ਟਾਈਮ ਸੋਲਾਂ ਸੌ ਡਾਲਰ ਹੈ, ਇਹ ਦੋ ਹਜ਼ਾਰ ਡਾਲਰ ਹੋਣ ਲੱਗੀ ਹੈ ਜੀ ਪਹਿਲੀ ਜੁਲਾਈ ਤੋਂ।
ਤੇ ਸਰ, ਉਹਦੇ ਵਿੱਚ ਇਹ ਚੀਜ਼ ਮੇਨ ਆ ਜਾਂਦੀ ਹੈ ਕਿ ਜਦੋਂ ਅਸੀਂ ਅਪਲਾਈ ਕਰਦੇ ਹਾਂ, ਅਪਲਾਈ ਕਰਨ ਦੇ ਲਈ ਮੇਨ ਰਿਕੁਆਇਰਮੈਂਟਸ ਤਾਂ ਇੱਕ ਫੰਡਸ ਆ ਗਏ, ਸੈਕਿੰਡ I T R ਆ ਗਈ।
ਜੀ ਹਾਂਜੀ,
ਇਸ ਤੋਂ ਇਲਾਵਾ ਕੀ ਸਾਨੂੰ ਡਾਕੂਮੈਂਟ ਚਾਹੀਦੇ ਹੋਣਗੇ ਫਾਈਨੈਂਸ਼ਲੀ, ਜਿਹਦੇ ਨਾਲ ਸਾਡੀ ਫਾਈਲ ਥੋੜ੍ਹੀ ਸਟਰੋਂਗ ਹੋ ਜਾਏ?
ਸਾਨੂੰ ਇਹ ਦੱਸਣਾ ਪੈਣਾ ਕਿ ਅਸੀਂ ਵਾਪਸ ਆਵਾਂਗੇ। ਜਿਹੜਾ ਵੀ ਮਕਾਨ, ਦੁਕਾਨ, ਪ੍ਰਾਪਰਟੀ ਹੈ ਤੁਹਾਡੇ ਕੋਲ, ਪ੍ਰੂਫ ਹੈ ਇਨਕਮ ਦਾ, ਉਹ ਸਾਰੇ ਦੇ ਦਿਓ, ਉਹਦੇ ਨਾਲ ਫਾਈਲ ਹੋਰ ਸਟਰੋਂਗ ਹੋ ਜਾਂਦੀ।
ਬਟ ਸਰ, ਮੇਨ ਕੀ ਹੁੰਦਾ ਹੈ ਕਿ ਪ੍ਰੋਪਰਟੀ ਜਿਹੜੀ ਹੁੰਦੀ ਹੈ ਨਾ, ਉਹ ਪੇਰੈਂਟਸ ਦੇ ਨਾਂ 'ਤੇ ਨਹੀਂ ਹੁੰਦੀ, ਜਿੱਦਾਂ ਦਾਦਾ ਦਾਦੀ ਹੋ ਗਏ ਹੈ, ਉਹਨਾਂ ਦੇ ਨਾਮ 'ਤੇ ਹੈ।
ਜੀ। ਆ ਤੇ ਉਹ ਹੁੰਦੀ ਤਾਂ ਆਪਣੇ ਆ ਨਾ ਜੀ, ਆਪਣੀ ਹੋਣੀ ਚਾਹੀਦੀ ਹੈ।
ਬਟ ਸਰ, ਉਹਨਾਂ ਦੇ ਨਾਂ 'ਤੇ, ਉਹਨਾਂ ਦੇ ਸਪੋਰਟ ਦੇ ਡਾਕੂਮੈਂਟਸ ਲੱਗ ਜਾਣਗੇ?
ਬਜ਼ੁਰਗਾਂ ਦੇ ਨਾਂ ਤੇ ਉਹ ਵੀ ਚੱਲ ਜੂਗੀ। ਹਾਂਜੀ, ਵਸੀਅ ਵਸੀਅਤ ਦੇ ਕਾਗਜ਼ ਦੇ ਦਿਓ, ਜੇ ਕੋਈ ਗੁਜ਼ਰ ਵੀ ਗਿਆ ਉਹਦੀ ਵਸੀਅਤ ਦੇ ਕਾਗਜ਼ ਦੇ ਦਿਓ, ਉਹਦੇ ਨਾਲ ਵੀ ਚੱਲ ਜੂਗੀ। ਤੁਸੀਂ ਸੀਏ ਕੋਲੋਂ ਨੈਟਵਰਥ ਦਾ ਸਰਟੀਫਿਕੇਟ ਬਣਾਉਣਾ ਹੁੰਦਾ।
ਉਹਦੇ ਵਿੱਚ ਸਰ
ਕੋਈ ਵੀ ਚੰਗਾ ਸੀਏ ਜਿਹਨੂੰ ਤੁਸੀਂ ਜਾਣਦੇ ਹੋ, ਤੁਸੀਂ ਉਹਨੂੰ ਸਾਰੇ ਕਾਗਜ਼ ਦਿਓਗੇ, ਉਹ ਤੁਹਾਡਾ ਨੈਟਵਰਥ ਸਰਟੀਫਿਕੇਟ ਬਣਾ ਦੇਗਾ।
ਉਹਦੇ ਵਿੱਚ ਸਰ ਮਿਨੀਮਮ ਕੁਛ ਰਿਕੁਆਇਰਮੈਂਟਸ ਵੀ ਹੁੰਦੀਆਂ ਹੈ ਕਿ ਇੰਨੀ?
ਤੁਹਾਡੀ ਜਿੰਨੀ ਪੜ੍ਹਾਈ ਦੀ ਫੀਸ ਹੈ ਤਿੰਨਾਂ ਸਾਲਾਂ ਦੀ ਔਰ ਲਿਵਿੰਗ ਐਕਸਪੈਂਸ ਹੈ, ਇੰਨੀ ਕੁ ਤੁਹਾਡੀ ਨੈਟਵਰਥ ਹੋਣੀ ਚਾਹੀਦੀ ਹੈ।
ਮਤਲਬ ਉਹਦੇ 'ਚ ਕੁਛ ਹੈ ਨਹੀਂ ਹੈ ਕਿ ਤੁਸੀਂ ਕਿੰਨੀ ਸ਼ੋਅ ਕਰਨੀ ਹੈ, ਕਿੰਨੀ ਨਹੀਂ ਕਰਨੀ ਹੈ?
ਜਿੰਨੀ ਜ਼ਿਆਦਾ ਸ਼ੋਅ ਕਰੋਗੇ ਉਨੇ ਜ਼ਿਆਦਾ ਚਾਂਸ ਨੇ ਜੀ ਵੀਜ਼ੇ ਦੇ। ਅਗਲਿਆਂ ਨੂੰ ਇਹ ਨਾ ਲੱਗੇ ਕਿ ਇਹ ਮੰਗਤਾ ਲੈ ਕੇ ਆ ਰਹੇ ਆ, ਉਹਨਾਂ ਨੂੰ ਲੱਗੇ ਚੰਗੇ ਪਰਿਵਾਰ ਦਾ ਨਿਆਣਾ ਇਹ ਪੜ੍ਹਨ ਆ ਰਿਹਾ।
ਸਰ, ਆਸਟ੍ਰੇਲੀਆ ਦੇ ਲਈ ਸਰ ਆਪਾਂ ਘੱਟੋ ਘੱਟ ਕਿੰਨੇ ਕੁ ਫੰਡ ਸ਼ੋਅ ਕਰ ਸਕਦੇ ਹਾਂ?
ਪੱਚੀ ਤੋਂ ਤੀਹ ਲੱਖ ਰੁਪਏ ਦੇ
ਔਰ ਸਰ, ਅਗਰ ਕੋਈ ਪਰਸਨ ਨੇ ਪਲੱਸ ਟੂ ਕੀਤੀ ਹੋਈ ਹੈ, ਉਹਨਾਂ ਦੀ ਹਜੇ ਨਵੀਂ ਨਵੀਂ ਮੈਰਿਜ ਹੋਈ ਹੈ ਅਤੇ ਉਹ ਬਾਹਰ ਜਾਣਾ ਚਾਹੁੰਦੇ ਆ ਕਿ ਇਕੱਠੇ ਵੀ ਆਪਾਂ ਇਕੱਠੇ ਜਾਈਏ, ਅਤੇ ਉਹਦੇ ਲਈ ਕੀ ਰਿਕੁਆਇਰਮੈਂਟਸ ਰਹਿੰਦੀਆਂ ਹੈ ਸਰ?
ਜੀ। ਹਾਂਜੀ ਹਾਂਜੀ ਜੀ। ਤੀਹ ਤੋਂ ਪੈਂਤੀ ਲੱਖ ਰੁਪਇਆ ਫੰਡ ਸ਼ੋਅ ਹੁੰਦੇ ਆ ਸਪਾਊਸ ਕੇਸ 'ਚ। ਨਵੇਂ ਵਿਆਹ 'ਤੇ ਵੀ ਫਾਈਲ ਲੱਗ ਜਾਂਦੀ ਹੈ। ਤੁਸੀਂ ਜੀਵਨ ਸਾਥੀ ਕਿੱਦਾਂ ਬਣੇ ਹੋ, ਉਹਦੇ ਪ੍ਰੂਫ ਚਾਹੀਦਾ, ਨਵੇਂ ਵਿਆਹ 'ਤੇ ਵੀ ਹੋ ਜੂ। ਜੇ ਦੋਵਾਂ ਦੀ ਉਮਰ ਦੇ ਵਿੱਚ ਦਸ ਸਾਲ ਵੀਹ ਸਾਲ ਦਾ ਗੈਪ ਹੈ, ਜਾਤਾਂ ਮੈਚ ਨਹੀਂ ਕਰਦੀਆਂ, ਫਿਰ ਨਹੀਂ ਹੋਣਾ। ਜੇ ਮੁੰਡਾ ਅਨਪੜ੍ਹ ਹੈ, ਕੁੜੀ ਪੜ੍ਹੀ ਲਿਖੀ ਹੈ, ਫਿਰ ਵੀ ਨਹੀਂ ਹੋਣਾ। ਬਹੁਤ ਸਾਰੀਆਂ ਇੱਦਾਂ ਦੀਆਂ ਚੀਜ਼ਾਂ, ਜਿਹਨੇ ਵੀ ਲਵਾਉਣਾ ਸਪਾਊਸ ਵੀਜ਼ਾ, ਉਹ ਪਹਿਲਾਂ ਮੈਨੂੰ ਮਿਲੇ ਆ ਕੇ, ਮੈਂ ਮਿਲ ਕੇ ਦੱਸ ਪਾਵਾਂਗਾ ਇਹਦੇ 'ਚ ਕੀ ਕੀ ਕਮੀ ਹੈ ਜੀ।
ਰਿਕੁਆਇਰਮੈਂਟ ਸਰ ਇਹਦੇ ਵਿੱਚ ਆਪਣੀ ਆਇਲਸ ਲਗਾ ਲਓ, ਪੀ ਟੀ ਲਗਾ ਲਓ, ਕਿੰਨੀ ਕੁ ਰਿਕੁਆਇਰਮੈਂਟਸ ਰਹਿੰਦੀ ਹੈ ਸਰ, ਕੀ ਬੈਂਡ ਚਾਹੀਦਾ?
ਹਾਂਜੀ, ਆਇਲਸ ਦੇ ਵਿੱਚ ਤੁਹਾਡੇ ਛੇ ਨੰਬਰ ਹੋਣੇ ਚਾਹੀਦੇ ਆ, ਪੀਟੀ 'ਚ ਪੰਜਾਹ ਨੰਬਰ ਹੋਣੇ ਚਾਹੀਦੇ, ਬਾਰ੍ਹਵੀਂ 'ਚ ਤੁਹਾਡੇ ਸੱਠ ਪਰਸੈਂਟ ਨੰਬਰ ਹੋਣ।
ਓਕੇ। ਇਹਦੇ ਵਿੱਚ ਸਰ ਇਹ ਵੀ ਚੀਜ਼ ਹੈ ਕਿ ਜੇ ਸਪਾਊਸ ਕੁਛ ਨਹੀਂ ਕਰਦਾ ਹੈ, ਕੁੜੀ ਪੜ੍ਹ ਰਹੀ ਹੈ,
ਜੇ ਸਪਾਊਸ ਕੁਛ ਨਹੀਂ ਕਰਦਾ ਫਿਰ ਵੀਜ਼ਾ ਨਹੀਂ ਲੱਗਣਾ ਜੀ।
ਉਹਦੀ ਸਰ ਸਟੱਡੀ ਵੀ ਮੈਟਰ ਕਰਦੀ ਹੈ?
ਹਾਂਜੀ, ਉਹ ਬੇਰੁਜ਼ਗਾਰ ਨਹੀਂ ਹੋਣਾ ਚਾਹੀਦਾ, ਰੋਜ਼ਗਾਰ ਹੋਣਾ ਚਾਹੀਦਾ। ਸਟੱਡੀ ਨਹੀਂ ਮੈਟਰ ਕਰਦੀ ਜੀ, ਕੋਈ ਪੜ੍ਹਨ ਨਹੀਂ ਚੱਲਾ।
ਸਰ, ਕਈ ਵਾਰ ਕੀ ਹੁੰਦਾ ਹੈ ਕਿ ਸਪਾਊਸ ਕੰਮ ਵਗੈਰਾ ਕੁਛ ਨਹੀਂ ਕਰਦਾ ਬਟ I T R ਭਰ ਲੈਂਦਾ ਹੈ।
ਨਹੀਂ, ਫੇਰ ਨਹੀਂ ਵੀਜ਼ਾ ਲੱਗਣਾ ਜੀ ਉਹਦਾ। ਨਹੀਂ, ਫੇਰ ਨਹੀਂ ਵੀਜ਼ਾ ਨਹੀਂ ਲੱਗਣਾ ਜੀ। ਝੂਠ ਨਹੀਂ, ਅਸੀਂ ਭੇਜਣਾ ਹੀ ਨਹੀਂ ਜੀ। ਇਹ ਕੋਈ ਕੰਮ ਕਰਨ ਦਾ ਵੀਜ਼ਾ ਨਹੀਂ ਹੈਗਾ ਜੀ, ਇਹ ਤਾਂ ਆਪਣੇ ਜੀਵਨ ਸਾਥੀ ਦੇ ਨਾਲ ਦਾ ਆਉਣ ਦਾ ਵੀਜ਼ਾ।
ਸਰ, ਸਪਾਊਸ ਵੀਜ਼ੇ ਦਾ ਵੀਜ਼ਾ ਲੱਗ ਗਿਆ ਹੈ, ਇੱਥੋਂ ਚਲੇ ਗਏ ਹੈ, ਉੱਥੇ ਜਾ ਕੇ ਸਰ ਸਪਾਊਸ ਕੰਮ ਕਰ ਸਕਦਾ ਹੈ?
ਹਾਂਜੀ ਹਾਂਜੀ ਹਾਂਜੀ, ਸਪਾਊਸ ਨੂੰ ਲੀਗਲੀ ਕੰਮ ਕਰਨਾ ਅਲਾਊਡ ਹੈ ਜੀ, ਫੁੱਲ ਟਾਈਮ ਕਰ ਸਕਦਾ ਜੀ।
ਫੁੱਲ ਟਾਈਮ ਕੰਮ ਕਰ ਸਕਦਾ ਹੈ? ਓਕੇ। ਉਹਦੇ 'ਚ ਸਰ ਕੁਛ ਰਿਕੁਆਇਰਮੈਂਟਸ ਵੀ ਰਹਿੰਦੀਆਂ ਕਿ ਕਿਸ ਫੀਲਡ ਦੇ ਵਿੱਚ ਕੰਮ ਕਰ ਸਕਦਾ ਉਹ ਜਾਂ ਕਿਸ
ਬਹੁਤ ਸਾਰੀਆਂ ਫੀਲਡਾਂ ਜਿਨ੍ਹਾਂ 'ਚ ਲਾਇਸੈਂਸ ਚਾਹੀਦਾ ਹੁੰਦਾ ਜੀ ਉੱਥੇ, ਤੁਸੀਂ ਦਿਹਾੜੀ ਲਾ ਸਕਦੇ ਹੋ, ਤੁਸੀਂ ਗੱਡੀ ਚਲਾ ਸਕਦੇ ਹੋ।
ਹੂੰ।
ਜੇ ਤੁਸੀਂ ਸੋਚੋ ਤੁਸੀਂ ਇਲੈਕਟ੍ਰੀਸ਼ੀਅਨ, ਕਾਰਪੈਂਟਰ, ਪਲੰਬਰ ਦਾ ਕੰਮ ਕਰ ਲਓ, ਉਹ ਨਹੀਂ ਕਰ ਸਕਦੇ, ਉਹਦੇ ਲਈ ਲਾਇਸੈਂਸ ਚਾਹੀਦਾ ਹੁੰਦਾ ਜੀ ਉੱਥੇ।
Thank you sir.
ਧੰਨਵਾਦ ਜੀ ਤੁਹਾਡਾ।